ਭਾਈ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਕਮਲ ਸਚਦੇਵਾ ਹੈ ਜੀ ਤੇ ਮੈਂ ਵਾਰਡ ਨੰਬਰ ਵੀਹ ਤੋਂ ਕਾਂਗਰਸ ਤੋਂ ਉਮੀਦਵਾਰ ਹੈਗਾ ਜੀ ਤੇ ਸਾਰੇ ਮੇਰਾ ਸਾਥ ਦਿਓ, ਉਹ ਆਪਾਂ ਫੇਰ ਹੀ ਇਸ ਵਾਰਡ ਦੀ ਤਰੱਕੀ ਕਰਾਂਗੇ।
ਤੁਹਾਨੂੰ ਡੋਰ ਟੂ ਡੋਰ ਪ੍ਰਚਾਰ ਕਰ ਰਹੇ, ਕੀ ਕਿਸ ਤਰ੍ਹਾਂ ਦਾ ਲੋਕਾਂ ਦਾ ਸਾਥ ਮਿਲ ਰਿਹਾ ਤੁਹਾਨੂੰ?
ਮੈਨੂੰ ਬਹੁਤ ਵਧੀਆ ਮਿਲ ਰਿਹਾ, ਸਾਰੇ ਮੇਰੇ ਨਾਲ ਹੈ। ਕਾਂਗਰਸ ਪਾਰਟੀ ਦੀ ਬਹੁਤ ਪੁਰਾਣੀ ਪਾਰਟੀ ਹੈ ਤੇ ਸਾਰੇ ਬੜੇ ਹੱਲਾਸ਼ੇਰੀ ਦੇ ਨਾਲ ਮੇਰੇ ਨਾਲ ਤੁਰ ਰਹੇ ਆ ਜੀ।
ਇਸ ਵਾਰਡ ਦੀਆਂ ਮੁੱਖ ਸਮੱਸਿਆਵਾਂ ਕਿਹੜੀਆਂ ਜਿਹੜੀਆਂ ਤੁਸੀਂ ਦੂਰ ਕਰੋਗੇ?
ਮੁੱਖ ਤੇ ਚਲੋ ਛੋਟੀਆਂ ਛੋਟੀਆਂ ਸਮੱਸਿਆ ਹੁੰਦੀਆਂ ਵਾਰਡ ਦੇ ਵਿੱਚ, ਜਿਸ ਤਰ੍ਹਾਂ ਕੁਝ ਗਲੀਆਂ ਦਾ ਤੇ ਲਾਈਟਾਂ ਦੇ ਤੇ ਮੇਨ ਪ੍ਰੋਬਲਮ ਹੈਗੀ ਹੈ, ਲਾਈਟ ਕਿਸੇ ਵਾਰਡ 'ਚ ਵੀ ਨਹੀਂ ਹੈਗੀ।
ਤੁਹਾਨੂੰ ਕੀ ਲੱਗਦਾ ਜਿਹੜਾ ਦਸ ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ, ਲੋਕਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਪਾਇਆ ਜਾ ਰਿਹਾ, ਲੋਕਾਂ ਦਾ ਕੀ ਕਹਿਣਾ ਜਿਹੜੇ ਦਸ ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ?
ਲੋਕ ਬਹੁਤ ਇਸ ਉਤਸ਼ਾਹਿਤ ਹੈਗੇ ਆ ਜੀ, ਕਿਉਂਕਿ ਜੋ ਤਿੰਨ ਸਾਲ ਹੋ ਗਏ ਆ ਵੈਸੇ ਹੀ ਝਾੜੂ ਵਾਲਿਆਂ ਨੇ ਤੇ ਕੁਝ ਕਰਵਾਇਆ ਨਹੀਂ ਤੇ ਹੁਣ ਕਾਂਗਰਸ ਤੋਂ ਉਮੀਦਾਂ ਹੈਗੀਆਂ ਕਿ ਇਹ ਕੁਝ ਕਰਨਗੇ ਆ ਕੇ ਹੁਣ।
ਵੀਹ ਵਾਰਡ ਆ ਜੀ।
ਇੱਕ ਮਿੰਟ, ਇੱਧਰ ਵੇਖ ਕੇ ਕਹਿਣਾ।
ਸਾਡਾ ਵੀਹ ਵਾਰਡ ਆ ਜੀ। ਅਸੀਂ ਆਪਣੇ ਭਤੀਜੇ ਨੂੰ ਇਸ ਵਾਰਡ ਚੋਂ ਕਾਂਗਰਸ ਦੇ ਨਿਸ਼ਾਨ ਤੇ ਖੜਾ ਕੀਤਾ ਵਾ। ਬਾਕੀ ਪੂਰੀ ਮਗੇ ਸਾਡੀ ਸੰਭਾਵਨਾ ਕਿ ਅਸੀਂ ਜਿੱਤਾਂਗੇ ਤੇ ਇਹ ਵੱਧ ਤੋਂ ਵੱਧ ਵੋਟਾਂ ਲੈ ਕੇ ਮਗੇ ਆਪਣਾ ਅੱਗੇ ਆਏਗਾ।
ਜਾਂ ਵੋਟਰਾਂ ਨੂੰ ਕੀ ਅਪੀਲ ਕਰਦੇ ਵਾਰਡ ਦੇ ਵੋਟਰਾਂ ਨੂੰ?
ਵੋਟਰ ਸਾਡੇ ਪੂਰਾ ਸਾਥ ਦੇਣਗੇ ਜੀ ਤੇ ਅਸੀਂ ਵੀ ਮਗੇ ਅੱਗੋਂ ਪੂਰਾ ਧਿਆਨ ਰੱਖਾਂਗੇ। ਗ- ਹਰ ਗਲੀ ਦੇ ਵਿੱਚ ਲਾਈਟਾਂ, ਗਲੀ ਦੀ ਸਫਾਈ, ਅਸੀਂ ਪੂਰਾ ਧਿਆਨ।
ਭਾਈ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਕਮਲ ਸਚਦੇਵਾ ਹੈ ਜੀ ਤੇ ਮੈਂ ਵਾਰਡ ਨੰਬਰ ਵੀਹ ਤੋਂ ਕਾਂਗਰਸ ਤੋਂ ਉਮੀਦਵਾਰ ਹੈਗਾ ਜੀ ਤੇ ਸਾਰੇ ਮੇਰਾ ਸਾਥ ਦਿਓ, ਉਹ ਆਪਾਂ ਫੇਰ ਹੀ ਇਸ ਵਾਰਡ ਦੀ ਤਰੱਕੀ ਕਰਾਂਗੇ।
ਤੁਹਾਨੂੰ ਡੋਰ ਟੂ ਡੋਰ ਪ੍ਰਚਾਰ ਕਰ ਰਹੇ, ਕੀ ਕਿਸ ਤਰ੍ਹਾਂ ਦਾ ਲੋਕਾਂ ਦਾ ਸਾਥ ਮਿਲ ਰਿਹਾ ਤੁਹਾਨੂੰ?
ਮੈਨੂੰ ਬਹੁਤ ਵਧੀਆ ਮਿਲ ਰਿਹਾ, ਸਾਰੇ ਮੇਰੇ ਨਾਲ ਹੈ। ਕਾਂਗਰਸ ਪਾਰਟੀ ਦੀ ਬਹੁਤ ਪੁਰਾਣੀ ਪਾਰਟੀ ਹੈ ਤੇ ਸਾਰੇ ਬੜੇ ਹੱਲਾਸ਼ੇਰੀ ਦੇ ਨਾਲ ਮੇਰੇ ਨਾਲ ਤੁਰ ਰਹੇ ਆ ਜੀ।
ਇਸ ਵਾਰਡ ਦੀਆਂ ਮੁੱਖ ਸਮੱਸਿਆਵਾਂ ਕਿਹੜੀਆਂ ਜਿਹੜੀਆਂ ਤੁਸੀਂ ਦੂਰ ਕਰੋਗੇ?
ਮੁੱਖ ਤੇ ਚਲੋ ਛੋਟੀਆਂ ਛੋਟੀਆਂ ਸਮੱਸਿਆ ਹੁੰਦੀਆਂ ਵਾਰਡ ਦੇ ਵਿੱਚ, ਜਿਸ ਤਰ੍ਹਾਂ ਕੁਝ ਗਲੀਆਂ ਦਾ ਤੇ ਲਾਈਟਾਂ ਦੇ ਤੇ ਮੇਨ ਪ੍ਰੋਬਲਮ ਹੈਗੀ ਹੈ, ਲਾਈਟ ਕਿਸੇ ਵਾਰਡ 'ਚ ਵੀ ਨਹੀਂ ਹੈਗੀ।
ਤੁਹਾਨੂੰ ਕੀ ਲੱਗਦਾ ਜਿਹੜਾ ਦਸ ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ, ਲੋਕਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਪਾਇਆ ਜਾ ਰਿਹਾ, ਲੋਕਾਂ ਦਾ ਕੀ ਕਹਿਣਾ ਜਿਹੜੇ ਦਸ ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ?
ਲੋਕ ਬਹੁਤ ਇਸ ਉਤਸ਼ਾਹਿਤ ਹੈਗੇ ਆ ਜੀ, ਕਿਉਂਕਿ ਜੋ ਤਿੰਨ ਸਾਲ ਹੋ ਗਏ ਆ ਵੈਸੇ ਹੀ ਝਾੜੂ ਵਾਲਿਆਂ ਨੇ ਤੇ ਕੁਝ ਕਰਵਾਇਆ ਨਹੀਂ ਤੇ ਹੁਣ ਕਾਂਗਰਸ ਤੋਂ ਉਮੀਦਾਂ ਹੈਗੀਆਂ ਕਿ ਇਹ ਕੁਝ ਕਰਨਗੇ ਆ ਕੇ ਹੁਣ।
ਵੀਹ ਵਾਰਡ ਆ ਜੀ।
ਇੱਕ ਮਿੰਟ, ਇੱਧਰ ਵੇਖ ਕੇ ਕਹਿਣਾ।
ਸਾਡਾ ਵੀਹ ਵਾਰਡ ਆ ਜੀ। ਅਸੀਂ ਆਪਣੇ ਭਤੀਜੇ ਨੂੰ ਇਸ ਵਾਰਡ ਚੋਂ ਕਾਂਗਰਸ ਦੇ ਨਿਸ਼ਾਨ ਤੇ ਖੜਾ ਕੀਤਾ ਵਾ। ਬਾਕੀ ਪੂਰੀ ਮਗੇ ਸਾਡੀ ਸੰਭਾਵਨਾ ਕਿ ਅਸੀਂ ਜਿੱਤਾਂਗੇ ਤੇ ਇਹ ਵੱਧ ਤੋਂ ਵੱਧ ਵੋਟਾਂ ਲੈ ਕੇ ਮਗੇ ਆਪਣਾ ਅੱਗੇ ਆਏਗਾ।
ਜਾਂ ਵੋਟਰਾਂ ਨੂੰ ਕੀ ਅਪੀਲ ਕਰਦੇ ਵਾਰਡ ਦੇ ਵੋਟਰਾਂ ਨੂੰ?
ਵੋਟਰ ਸਾਡੇ ਪੂਰਾ ਸਾਥ ਦੇਣਗੇ ਜੀ ਤੇ ਅਸੀਂ ਵੀ ਮਗੇ ਅੱਗੋਂ ਪੂਰਾ ਧਿਆਨ ਰੱਖਾਂਗੇ। ਗ- ਹਰ ਗਲੀ ਦੇ ਵਿੱਚ ਲਾਈਟਾਂ, ਗਲੀ ਦੀ ਸਫਾਈ, ਅਸੀਂ ਪੂਰਾ ਧਿਆਨ ਕਰਵਾ ਕੇ ਕੰਮ ਕਰਾਵਾਂਗੇ।
ਭਾਈ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਕਮਲ ਸਚਦੇਵਾ ਹੈ ਜੀ ਤੇ ਮੈਂ ਵਾਰਡ ਨੰਬਰ ਵੀਹ ਤੋਂ ਕਾਂਗਰਸ ਤੋਂ ਉਮੀਦਵਾਰ ਹੈਗਾ ਜੀ ਤੇ ਸਾਰੇ ਮੇਰਾ ਸਾਥ ਦਿਓ, ਉਹ ਆਪਾਂ ਫੇਰ ਹੀ ਇਸ ਵਾਰਡ ਦੀ ਤਰੱਕੀ ਕਰਾਂਗੇ।
ਤੁਹਾਨੂੰ ਡੋਰ ਟੂ ਡੋਰ ਪ੍ਰਚਾਰ ਕਰ ਰਹੇ, ਕੀ ਕਿਸ ਤਰ੍ਹਾਂ ਦਾ ਲੋਕਾਂ ਦਾ ਸਾਥ ਮਿਲ ਰਿਹਾ ਤੁਹਾਨੂੰ?
ਮੈਨੂੰ ਬਹੁਤ ਵਧੀਆ ਮਿਲ ਰਿਹਾ, ਸਾਰੇ ਮੇਰੇ ਨਾਲ ਹੈ। ਕਾਂਗਰਸ ਪਾਰਟੀ ਦੀ ਬਹੁਤ ਪੁਰਾਣੀ ਪਾਰਟੀ ਹੈ ਤੇ ਸਾਰੇ ਬੜੇ ਹੱਲਾਸ਼ੇਰੀ ਦੇ ਨਾਲ ਮੇਰੇ ਨਾਲ ਤੁਰ ਰਹੇ ਆ ਜੀ।
ਇਸ ਵਾਰ ਦੀਆਂ ਮੁੱਖ ਸਮੱਸਿਆਵਾਂ ਕਿਹੜੀਆਂ ਜਿਹੜੀਆਂ ਤੁਸੀਂ ਦੂਰ ਕਰੋਗੇ?
ਮੁੱਖ ਤੇ ਚਲੋ ਛੋਟੀਆਂ ਛੋਟੀਆਂ ਸਮੱਸਿਆ ਹੁੰਦੀਆਂ ਵਾਰਡ ਦੇ ਵਿੱਚ, ਜਿਸ ਤਰ੍ਹਾਂ ਕੁਝ ਗਲੀਆਂ ਦਾ ਤੇ ਲਾਈਟਾਂ ਦੇ ਤੇ ਮੇਨ ਪ੍ਰੋਬਲਮ ਹੈਗੀ ਹੈ, ਲਾਈਟ ਕਿਸੇ ਵਾਰਡ 'ਚ ਵੀ ਨਹੀਂ ਹੈਗੀ।
ਤੁਹਾਨੂੰ ਕੀ ਲੱਗਦਾ ਜਿਹੜਾ ਦਸ ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ, ਲੋਕਾਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਪਾਇਆ ਜਾ ਰਿਹਾ, ਲੋਕਾਂ ਦਾ ਕੀ ਕਹਿਣਾ ਜਿਹੜੇ ਦਸ ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ?
ਲੋਕ ਬਹੁਤ ਹੀ ਉਤਸ਼ਾਹਿਤ ਹੈਗੇ ਆ ਜੀ, ਕਿਉਂਕਿ ਜੋ ਤਿੰਨ ਸਾਲ ਹੋ ਗਏ ਆ, ਵੈਸੇ ਹੀ ਝਾੜੂ ਵਾਲਿਆਂ ਨੇ ਤੇ ਕੁਝ ਕਰਵਾਇਆ ਨਹੀਂ ਤੇ ਹੁਣ ਕਾਂਗਰਸ ਤੋਂ ਉਮੀਦਾਂ ਹੈਗੀਆਂ ਕਿ ਇਹ ਕੁਝ ਕਰਨਗੇ ਆ ਕੇ ਹੁਣ।